ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਨੂੰ ਜੋ ਸਾਵਣ ਦੀ ਸੰਗਰਾਂਦ ਦਾ ਦਿਹਾੜਾ ਹੈ, ਬਹੁਤ ਬਹੁਤ ਵਧਾਈਆਂ ਹੋਣ। ਸੋ ਗੁਰੂ ਮਹਾਰਾਜ ਕਿਰਪਾ ਕਰਨ ਕਿ ਸਾਨੂੰ ਦਰ ਘਰ ਦੇ ਨਾਲ, ਬਾਣੀ ਦੇ ਨਾਲ, ਸੇਵਾ ਸਿਮਰਨ ਦੇ ਨਾਲ ਚੜ੍ਹਦੀ ਕਲਾ ਬਖਸ਼ ਕੇ ਨਿਵਾਜਣ। ਤੇ ਗੁਰੂ ਮਹਾਰਾਜ ਇਹ ਸਾਵਣ ਦੇ ਮਹੀਨੇ ਨੂੰ ਗੁਰਬਾਣੀ ਦੇ ਅੰਦਰ ਗੁਰੂ ਨਾਨਕ ਦੇਵ ਜੀ ਕਿਰਪਾ ਕਰਦੇ ਹਨ, ਮੋਰੀ ਰੁਣਝੁਣ ਲਾਇਆ, ਭੈਣੇ ਸਾਵਣ ਆਇਆ। ਸੋ ਗੁਰੂ ਮਹਾਰਾਜ ਕਹਿੰਦੇ ਭਾਈ ਜਿਹੜਾ ਸਾਵਣ ਦਾ ਮਹੀਨਾ ਹੈ, ਇਹ ਖੁਸ਼ੀਆਂ ਭਰਿਆ ਹੈ। ਭਾਵ ਜਦੋਂ ਇਹ ਰੁੱਤ ਆਉਂਦੀ ਹੈ, ਫਿਰ ਜਿਹੜੇ ਮੋਰ ਹਨ ਉਹ ਪੈਲਾਂ ਪਾਉਂਦੇ ਹਨ, ਫਿਰ ਆਪਣੀ ਖੁਸ਼ੀ ਮਨਾਉਂਦੇ ਹਨ। ਤੇਰੇ ਮੁੰਦ ਕਟਾਰੇ ਜੇਵਡਾ, ਤੈਨੂੰ ਲੋਭੀ ਲੋਭ ਲੁਭਾਇਆ, ਤੇਰੇ ਦਰਸ਼ਨ ਵਿੱਟੋਂ ਖੰਨੀਏ ਵੰਜਾਂ, ਤੇਰੇ ਨਾਮ ਵਿੱਟੋਂ ਕੁਰਬਾਨ। ਜਾਂ ਤੂੰ ਤਾਂ ਮੈਂ ਮਾਣਕੀਆ ਹੈ, ਤੁਧ ਬਿਨ ਕਿਹਾ ਮਾਣੋ। ਮਹਾਰਾਜ ਕਹਿੰਦੇ ਭਾਈ ਇਹ ਜੋ ਸਾਵਣ ਦਾ ਮਹੀਨਾ ਹੈ, ਇਹਦੇ ਵਿੱਚ ਜੋ ਰੁੱਤ ਹੈ ਉਹ ਬੜੀ ਸੁਹਾਵਣੀ ਹੁੰਦੀ ਹੈ। ਇਹਦੇ ਵਿੱਚ ਜੋ ਬੱਚੇ ਹਨ ਜਾਂ ਹੋਰ ਵੀ ਜੋ ਤਪਸ ਦੇ ਸਤਾਏ ਹਨ ਜਾਨਵਰ, ਜੀਵ ਜੰਤੂ, ਜਦੋਂ ਇਹ ਬਾਰਿਸ਼ ਹੁੰਦੀ ਹੈ ਫਿਰ ਉਹ ਕਹਿੰਦੇ ਹਨ ਵੀ ਝੂਮਦੇ ਹਨ ਜਦੋਂ ਉਹਨਾਂ ਨੂੰ ਪਾਣੀ ਮਿਲਦਾ ਹੈ, ਉਹਨਾਂ 'ਤੇ ਠੰਡੀ ਬਾਰਿਸ਼, ਤਾਜ਼ੀ ਬਾਰਿਸ਼ ਹੁੰਦੀ ਹੈ। ਇਸ ਤਰ੍ਹਾਂ ਹੀ ਗੁਰੂ ਮਹਾਰਾਜ ਕਹਿੰਦੇ ਜੋ ਇਹ ਜੀਵ ਇਸਤਰੀ ਜੋ ਹੈ, ਜੋ ਦੁਨਿਆਵੀ ਕੰਮਾਂ ਕਾਰਾਂ ਦੇ ਨਾਲ ਸਤਾਈ ਹੋਈ ਹੈ, ਤਪਦੇ ਹਨ, ਕਿਉਂਕਿ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਜੀਵ ਜੰਤ ਤਪਦੇ ਹਨ ਗਰਮ ਧਰਤੀ ਦੇ ਉੱਤੇ, ਇਸ ਤਰ੍ਹਾਂ ਹੀ ਇਹ ਜੀਵ ਹੈ, ਇਨਸਾਨ ਹੈ, ਇਹਦੇ ਅੰਦਰ ਵੀ ਬੜੇ ਜੀਵ ਹਨ ਜਿਹੜੇ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹਨੂੰ ਫਿਰ ਟਿਕਣ ਨਹੀਂ ਦਿੰਦੇ। ਫਿਰ ਜਦੋਂ ਸਾਵਣ ਭਾਵ ਸਤਸੰਗ ਰੂਪੀ ਸਾਵਣ ਆਉਂਦਾ ਹੈ, ਕਥਾ ਵਿਚਾਰ ਹੁੰਦੀ ਹੈ, ਕੀਰਤਨ ਹੁੰਦਾ ਹੈ, ਬਾਣੀ ਪੜ੍ਹਨ ਦਾ ਸਮਾਂ ਹੁੰਦਾ ਹੈ। ਸੋ ਫਿਰ ਜਦੋਂ ਜਿਹੜੇ ਗੁਰਮੁਖ ਜਨ ਹਨ ਉਹ ਪਹਿਲਾਂ ਹੀ ਖੁਸ਼ੀਆਂ ਮਨਾਉਣੀਆਂ ਸ਼ੁਰੂ ਕਰ ਦਿੰਦੇ ਹਨ ਕਿ ਵੀ ਉੱਥੇ ਸਤਸੰਗ ਹੈ, ਉੱਥੇ ਸੇਵਾ ਕਰਾਂਗੇ, ਉੱਥੇ ਸਤਸੰਗ ਸੁਣਾਂਗੇ, ਕੀਰਤਨ ਸੁਣਾਂਗੇ, ਕਥਾ ਸੁਣਾਂਗੇ। ਪਰ ਜਿਹੜੇ ਨਹੀਂ ਸਤਸੰਗ ਕੀਤੀ ਹੁੰਦੀ, ਤੇ ਉਹਨਾਂ ਤੇ ਕਿਰਪਾ ਫਿਰ ਇਹ ਹੋ ਜਾਂਦੀ ਹੈ ਕਿ ਉਹ ਜਦੋਂ ਸੇਵਾ ਕਰਦੇ ਹਨ, ਸਤਸੰਗ ਕਰਦੇ ਹਨ, ਬਾਣੀ ਸੁਣਦੇ ਹਨ, ਬਾਣੀ ਪੜ੍ਹਦੇ ਹਨ, ਤੇ ਫਿਰ ਜਿਹੜਾ ਉਹਨਾਂ ਨੂੰ ਆਨੰਦ ਪ੍ਰਾਪਤ ਹੁੰਦਾ ਹੈ ਮਨ ਦੇ ਨਾਲ, ਸੇਵਾ ਸਿਮਰਨ ਕਰਨ ਦੇ ਨਾਲ, ਫਿਰ ਉਹ ਵੀ ਖੁਸ਼ੀ ਮਨਾਉਂਦੇ ਹਨ ਉਹਨਾਂ ਦੇ ਨਾਲ। ਇਹ ਭਾਈ ਇਹ ਚੀਜ਼ਾਂ ਹਨ ਵੀ ਜਿਹੜੇ ਦਾ ਜੀਵਾਂ ਨੂੰ ਪਤਾ ਹੈ ਕਿ ਸਾਵਣ ਦਾ ਮਹੀਨਾ ਆਉਣ ਵਾਲਾ ਹੈ, ਹੁਣ ਗਰਮੀ ਦੀ ਰੁੱਤ ਜਾਣ ਵਾਲੀ ਹੈ, ਹੁਣ ਮੀਂਹ ਪੈਣਗੇ, ਬਾਰਿਸ਼ਾਂ ਪੈਣਗੀਆਂ, ਠੰਡੀ ਹਵਾ ਆਊਗੀ, ਠੰਡਕ ਮਹਿਸੂਸ ਹੋਊਗੀ, ਉਹ ਤਾਂ ਪਹਿਲਾਂ ਖੁਸ਼ੀਆਂ ਮਨਾਉਣ ਲੱਗ ਜਾਂਦੇ ਨੇ ਸੁਣ ਕੇ ਹੀ। ਜਦੋਂ ਬੱਦਲ ਦੇਖਦੇ ਹਨ, ਮੋਰ ਪਪੀਹੇ ਬੋਲਦੇ ਦੇਖ ਬੱਦਲ ਕਾਲੇ, ਉਹ ਪਹਿਲਾਂ ਹੀ ਕਾਲੇ ਬੱਦਲਾਂ ਨੂੰ ਦੇਖ ਕੇ ਬੋਲਣ ਲੱਗ ਜਾਂਦੇ ਹਨ ਵੀ ਅੱਜ ਤੇ ਬਾਰਿਸ਼ ਆਵੇਗੀ, ਅੱਜ ਸਾਨੂੰ ਗਰਮੀ ਤੋਂ ਰਾਹਤ ਮਿਲੇਗੀ। ਸੋ ਇਹ ਗੁਰੂ ਮਹਾਰਾਜ ਦੀ ਜੋ ਸਤਸੰਗ ਹੈ, ਇਹ ਵੀ ਸਾਨੂੰ ਇਹ ਜਿਹੜੇ ਦੁਨਿਆਵੀ ਤਪਸਾਂ ਹਨ, ਦੁਨਿਆਵੀ ਦੁੱਖ ਹਨ, ਮਹਾਰਾਜ ਕਹਿੰਦੇ ਹੈ ਜੈ ਜੀਉ ਤਪਤ ਹੈ ਬਾਰੰਬਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਪਰ ਜਦੋਂ ਸਾਡੀ ਬਾਣੀ ਦੂਰ ਹੋ ਜਾਂਦੇ ਹਨ, ਬਾਣੀ ਵਿਸਰ ਜਾਂਦੀ ਹਨ, ਸੁਣਨੋਂ ਹਟ ਜਾਂਦੇ ਹਾਂ, ਪੜ੍ਹਨੋਂ ਹਟ ਜਾਂਦੇ ਹਾਂ, ਗੁਰੂ ਘਰ ਜਾਣੋਂ ਹਟ ਜਾਂਦੇ ਹਾਂ, ਸਤਸੰਗ ਵਿੱਚ ਨਹੀਂ ਜਾਂਦੇ, ਕੋਈ ਸ਼ੁਭ ਵਿਚਾਰ ਮਨ ਦੇ ਵਿੱਚ ਨਹੀਂ ਪਾਲਦੇ, ਤੇ ਫਿਰ ਉਹ ਤਪਸ ਭਾਵ ਜੀਉ ਤਪਤ ਹੈ ਬਾਰੋ ਬਾਰ। ਉਹ ਫਿਰ ਜਿਹੜਾ ਸਰੀਰ ਹੈ, ਜਿਹੜਾ ਮਨ ਹੈ, ਸਰੀਰ ਵੀ ਨਾਲ ਹੀ ਤਪਦਾ ਹੈ ਤੇ ਮਨ ਵੀ। ਪਰ ਜਿਹੜਾ ਬੰਦਾ ਕਹਿ ਲਈਏ ਵੀ ਮਨ ਕਰਕੇ ਸ਼ਾਂਤ ਹੈ, ਉਹ ਸਰੀਰ ਕਰਕੇ ਵੀ ਸ਼ਾਂਤ ਹੈ। ਜਿਹੜਾ ਮਨ ਕਰਕੇ ਭਟਕਦਾ ਹੈ, ਦੁਖੀ ਹੈ, ਉਹ ਸਰੀਰ ਕਰਕੇ ਵੀ ਦੁਖੀ ਹੈ। ਜਿਹੜਾ ਸਰੀਰ ਕਰਕੇ ਸ਼ਾਂਤ ਹੈ, ਉਹ ਮਨ ਕਰਕੇ ਵੀ ਸ਼ਾਂਤ ਹੋ ਜਾਂਦਾ ਹੈ। ਜਦੋਂ ਅਸੀਂ ਆਪਣੇ ਸਰੀਰ ਨੂੰ, ਆਪਣੇ ਇਸ ਦੇਹ ਨੂੰ ਗੁਰੂ ਮਹਾਰਾਜ ਦੀ ਸੰਗਤਾਂ ਦੀ ਸੇਵਾ ਚ ਲਾ ਦਿੰਦੇ ਹਾਂ, ਬਾਣੀ ਪੜ੍ਹਨ ਦੇ ਵਿੱਚ ਇਹਨੂੰ ਬਿਜੀ ਕਰ ਦਿੰਦੇ ਹਨ, ਤੇ ਫਿਰ ਇਹ ਸਰੀਰ ਉੱਤੇ ਫਿਰ ਬਹਿਣਾ ਚਾਹੁੰਦਾ ਹੈ ਕਿ ਅੱਜ ਕੀਰਤਨ ਸੁਣੀਏ, ਅੱਜ ਸਿਮਰਨ ਕਰੀਏ, ਅੱਜ ਸਤਸੰਗ ਸੁਣੀਏ, ਅੱਜ ਸੇਵਾ ਕਰੀਏ, ਅੱਜ ਆਹ ਕਰੀਏ, ਅੱਜ ਆਹ ਕਰੀਏ। ਫਿਰ ਚੰਗੇ ਕਰਮਾਂ ਵੱਲ ਇਹ ਜਾਂਦਾ ਹੈ। ਫਿਰ ਇਹਨੂੰ ਉਹ ਜਿਹੜਾ ਪਰਮਾਤਮਾ ਹੈ, ਉਹਦੇ ਨਾਲ ਫਿਰ ਮਿਲਾਪ ਦੀਆਂ ਘੜੀਆਂ ਇਹਦੀਆਂ ਨੇੜੇ ਆਉਂਦੀਆਂ ਜਾਂਦੀਆਂ ਹਨ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਇਹ ਜੋ ਸਾਵਣ ਦਾ ਮਹੀਨਾ ਹੈ, ਇਹ ਖੁਸ਼ੀਆਂ ਭਰਿਆ ਲੈ ਕੇ ਆਵੇ। ਸਾਰੇ ਸਿੱਖ ਜਗਤ ਨੂੰ ਬਹੁਤ ਬਹੁਤ ਵਧਾਈਆਂ ਹੋਵਣ। ਪਰ ਇਹ ਗੁਰਮਤਿ ਦੇ ਵਿੱਚ ਤੇ ਕੋਈ ਦਿਨ ਮਾੜਾ ਚੰਗਾ ਨਹੀਂ, ਪਰ ਇਹ ਪਹਿਲੇ ਗ੍ਰੰਥਾਂ ਦੇ ਵਿੱਚ ਆਉਂਦਾ ਹੈ ਕਿ ਸੰਗਰਾਂਦ ਵਾਲੇ ਦਿਨ ਜਿਹੜੇ ਪੰਡਤ ਲੋਕ ਸਨ, ਬ੍ਰਾਹਮਣ ਲੋਕ ਸਨ, ਉਹ ਸੰਗਤਾਂ ਨੂੰ ਇਹ ਮਹੱਤਵ ਦੱਸਿਆ ਕਰਦੇ ਸਨ, ਉਹਨਾਂ ਦੀ ਮਹੱਤਤਾ ਦੱਸਿਆ ਕਰਦੇ ਸਨ ਮਹੀਨਿਆਂ ਦੀ, ਗ੍ਰੰਥਾਂ ਵਿੱਚ ਜਿੱਦਾਂ ਲਿਖੀ ਹੈ, ਆਪਣੇ ਆਪਣੇ ਹਿਸਾਬ ਦੇ ਨਾਲ ਦੱਸਦੇ ਕਰਦੇ ਸਨ ਕਿ ਉਹ ਸਿੱਖ ਸੰਗਤਾਂ ਨੂੰ ਇੰਨਾ ਸਮਝ ਨਹੀਂ ਆਉਂਦੀ ਸੀ, ਅਨਪੜ੍ਹ ਸਨ ਜ਼ਿਆਦੇ, ਸੰਸਕ੍ਰਿਤ ਨਹੀਂ ਸਮਝ ਆਉਂਦੀ ਸੀ, ਅਰਬੀ ਫਾਰਸੀ ਕੁਝ ਨਹੀਂ ਸਮਝ ਆਉਂਦੀ ਸੀ। ਪਰ ਗੁਰੂ ਮਹਾਰਾਜ ਨੂੰ ਫਿਰ ਬੇਨਤੀ ਕੀਤੀ, ਗੁਰੂ ਮਹਾਰਾਜ ਨੇ ਇਹ ਜੋ 12 ਮਾਹ ਹੈ, ਗੁਰੂ ਨਾਨਕ ਦੇਵ ਜੀ ਨੇ ਵੀ ਉਚਾਰਨ ਕੀਤੇ ਹੋਏ ਹਨ ਤੇ ਜ਼ਿਆਦਾ ਆਪਾਂ ਗੁਰੂ ਘਰਾਂ ਵਿੱਚ ਸੰਗਰਾਂਦ ਨੂੰ ਜੋ ਦਿਹਾੜਾ ਮਨਾਇਆ ਜਾਂਦਾ ਹੈ, ਇਹ ਗੁਰੂ ਮਹਾਰਾਜ ਦਾ ਜੋ ਉਪਦੇਸ਼ ਹੈ ਉਹ ਫਿਰ ਸੰਗਤਾਂ ਨੂੰ ਸਰਵਣ ਕਰਾਇਆ ਜਾਂਦਾ ਹੈ। ਗੁਰੂ ਘਰ ਦੇ ਪ੍ਰਚਾਰਕ, ਕਥਾਵਾਚਕ, ਗ੍ਰੰਥੀ, ਰਾਗੀ ਸਾਰੇ ਫਿਰ ਇਹ ਸੰਗਤਾਂ ਨੂੰ ਇਹ ਸਾਵਣ ਦੇ ਮਹੀਨੇ ਦੇ ਅਰਥ ਕਰਕੇ ਦੱਸਦੇ ਹਨ। ਸੋ ਆਓ ਅੱਜ ਆਪਾਂ ਥੋੜ੍ਹਾ ਜਿਹਾ ਸਮਾਂ ਪਾਠ ਸਰਵਣ ਕਰੀਏ ਗੁਰੂ ਮਹਾਰਾਜ ਦੇ ਜੋ 12 ਮਾਹ ਵਿੱਚ ਦਰਜ ਹਨ। ਸੋ ਉਮੀਦ ਹੈ ਸਾਧ ਸੰਗਤ ਜ਼ਰੂਰ ਆਪ ਜੀ ਨੇ ਕਿਰਪਾ ਕਰਨੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਵੱਧ ਤੋਂ ਵੱਧ ਸੰਗਤਾਂ ਨੂੰ ਇਹ ਉਪਦੇਸ਼ ਆਪਾਂ ਪਹੁੰਚਾਉਣਾ ਹੈ, ਲਾਈਕ ਵੀ ਕਰਨੀ ਹੈ ਵੀਡੀਓ, ਸ਼ੇਅਰ ਵੀ ਕਰਨੀ ਹੈ। ਸੋ ਅਸ਼ੀਰਵਾਦ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਹੋਰ ਵੀ ਸੰਗਤਾਂ ਨੂੰ ਆਪਾਂ ਇਹ ਗੁਰੂ ਮਹਾਰਾਜ ਜੀ ਦਾ ਮੈਸੇਜ ਪਹੁੰਚਾਈਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਾਵਿਆ, ਦਿਸਨ ਸਭੈ ਸਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨਹਾਰ। ਬਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਜਿਨੀ ਸਖੀਐ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਬਾਣੀ ਵਿਚਾਰ ਕਰਦਿਆਂ ਆਪਾਂ ਨੂੰ ਬਹੁਤ ਭੁੱਲਾਂ ਹੋ ਜਾਂਦੀਆਂ ਹਨ। ਸਾਧ ਸੰਗਤ, ਗੁਰੂ ਮਹਾਰਾਜ ਅਣਜਾਣ ਜਿਹਾ ਸੇਵਕ ਜਾਣ ਕੇ ਬਖਸ਼ ਲੈਣਾ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਰਦਾਸ ਕਰਦੇ ਹਾਂ ਕਿ ਇਹ ਜੋ ਸਾਵਣ ਦਾ ਮਹੀਨਾ ਆਇਆ ਹੈ, ਸਾਰੀਆਂ ਸੰਗਤਾਂ ਨੂੰ ਖੁਸ਼ੀਆਂ ਭਰਿਆ ਆਵੇ। ਗੁਰੂ ਮਹਾਰਾਜ ਕਿਰਪਾ ਕਰਨ, ਦੇਸ਼ ਪ੍ਰਦੇਸ਼ ਦੇ ਵਿੱਚ ਸਭ ਦੀ ਰੱਖਿਆ ਕਰਨ, ਸਹਾਇਤਾ ਕਰਨ, ਦਰੋਂ ਘਰੋਂ ਚੜ੍ਹਦੀ ਕਲਾ ਦੇ ਅਰੋਗਤਾ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣ, ਹਰ ਦੀਵਾਨ ਮੈਦਾਨ ਫਤਿਹ ਬਖਸ਼ਣ। ਸੋ ਇਤਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।